सारी बिरादरी, muslim बिरादरी डॉक्टर साहब के साथ है, जान से, माल से, दिन रात हर तरह से साथ है।
ਔਰ ਜਿੱਦਾਂ ਮੈਂ ਲੋਕ ਸਭਾ 'ਚ ਪਹੁੰਚਦਾ, ਜੋ ਵੀ ਬਣਦਾ ਮਾਣ ਸਤਿਕਾਰ ਹੈ muslim ਭਾਈਚਾਰੇ ਲਈ, ਮੈਂ ਜ਼ਰੂਰ ਉਹਦੀ ਗੱਲ ਕਰਾਂਗਾ ਜੀ।
ਅੱਜ ਬਹੁਤ ਹੀ ਇੱਕ ਖੁਸ਼ੀ ਦਾ ਦਿਨ ਆ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਾਡੇ ਅਨਵਰ ਅ, ਭਾਜੀ, ਜੋ ਕਿ muslim ਭਾਈਚਾਰੇ ਨਾਲ ਸੰਬੰਧਿਤ ਨੇ, ਉਹਨਾਂ ਦੇ ਕੋਲ ਅਸੀਂ ਆਏ। ਉਹਨਾਂ ਨੇ ਅੱਜ ਡਾਕਟਰ ਸੈਮੂਅਲ ਸੋਨੀ ਜੀ ਨੂੰ muslim ਭਾਈਚਾਰੇ ਵੱਲੋਂ ਜਿਹੜਾ ਸਮਰਥਨ ਦਿੱਤਾ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ। ਅਸੀਂ ਵਾਅਦਾ ਕਰਦੇ ਹਾਂ muslim ਭਾਈਚਾਰੇ ਨਾਲ ਗੁਰਦਾਸਪੁਰ ਦੇ ਕਿ ਮਸੀਹ ਭਾਈਚਾਰਾ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜਾ। ਸਾਡਾ ਜਿੰਨਾ ਵੀ ਭਾਈਚਾਰਾ ਉਹ ਤੁਹਾਡੇ ਨਾਲ ਦੀਵਾਰ ਬਣ ਕੇ ਖੜੇਗਾ, ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਹੋਣ ਦਿੱਤੀ ਜਾਏਗੀ।
ਜਿਉਂ-ਜਿਉਂ ਚੋਣਾਂ ਨੇੜੇ ਆ ਰਹੀਆਂ ਨੇ ਤਾਂ ਸ਼ਮੂਲੀਅਤ ਕਰਨ ਵਾਲਿਆਂ ਦੀ ਗਿਣਤੀ ਵੀ ਪਾਰਟੀਆਂ ਦੇ ਵਿੱਚ ਵੱਧਦੀ ਜਾ ਰਹੀ ਹੈ ਤੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ muslim ਭਾਈਚਾਰੇ ਦੇ ਆਗੂ ਅਨਵਰ ਜੀ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਵਸਦੇ ਸਮੂਹ muslim ਭਾਈਚਾਰੇ ਨੂੰ ਸੰਬੋਧਨ ਕਰਦੇ ਆਖਿਆ ਕਿ ਸੈਮੂਅਲ ਸੋਨੀ ਸਾਡਾ ਆਪਣਾ ਉਮੀਦਵਾਰ ਹੈ ਤੇ ਘੱਟ ਗਿਣਤੀਆਂ ਦੀ ਦੁਸ਼ਮਣ ਜਮਾਤ ਕੇਂਦਰ ਦੀ ਫਾਂਸੀਵਾਦੀ ਮੋਦੀ ਸਰਕਾਰ ਨੂੰ ਜੜ੍ਹੋਂ ਪੁੱਟਣ ਦੇ ਲਈ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦੇਣ ਦੀ ਵੀ ਗੱਲ ਆਖੀ ਗਈ ਹੈ। ਦਰਅਸਲ ਚੋਣ ਕੈਂਪੇਨ ਇੰਚਾਰਜ ਲਾਰੈਂਸ ਚੌਧਰੀ ਨੇ Daily News Punjabi ਦੀ ਟੀਮ ਦੇ ਨਾਲ ਗੱਲਬਾਤ ਕਰਦੇ ਆਖਿਆ ਕਿ ਘੱਟ ਗਿਣਤੀ ਐਸਸੀ ਤੇ ਓਬੀਸੀ, ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਈਸਾਈ ਭਾਈਚਾਰੇ ਦੇ ਸਾਂਝੇ ਉਮੀਦਵਾਰ ਸੈਮੂਅਲ ਸੋਨੀ ਦੇ ਹੱਕ ਦੇ ਵਿੱਚ ਨੇ ਤੇ ਇਲਾਕੇ ਦੇ ਵਿੱਚ ਵੱਡੀ ਲਹਿਰ ਚੱਲ ਰਹੀ ਹੈ। ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਜਿਸ ਤੋਂ ਪ੍ਰਤੀਤ ਹੋ ਰਿਹਾ ਹੈ ਕਿ ਸੈਮੂਅਲ ਸੋਨੀ ਦੀ ਜਿੱਤ ਪੱਕੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਸੈਮੂਅਲ ਸੋਨੀ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ muslim ਸਮਾਜ ਨੇ ਪੂਰਨ ਸਮਰਥਨ ਦੇਣ ਦੀ ਗੱਲ ਆਖੀ ਹੈ। ਦੱਸ ਦਈਏ ਕਿ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਨੂੰ ਪੂਰਾ ਸਮਰਥਨ ਦੇ ਦਿੱਤਾ ਹੈ।
सारी muslim भाई बिरादरी जितनी भी है, सारे डॉक्टर Samuel Soni के साथ है। सिलेंडर पे बटन दबाना है एक जून और डॉक्टर साहब को जिताना है। पूरी सारी बिरादरी, muslim बिरादरी डॉक्टर साहब के साथ है, जान से, माल से, दिन रात हर तरह से साथ है डॉक्टर साहब के। और
आखिर में क्या संदेश देना चाहते हैं?
संदेश ये है कि भाईचारे ਨੂੰ जिताना है, कोई कच्चे वादे नहीं करने हैं। जो भी वादा होगा गरीबों का पक्का वादा होगा, झूठे वादे नहीं होने। डॉक्टर हम तो सिलेंडर पे बटन दबाना और सच्चे वादे पूरे करवाने हैं।
ਬਹੁਤ ਖੁਸ਼ੀ ਦੀ ਗੱਲ ਆ ਕਿ ਜਦੋਂ ਪੂਰੇ ਦੇਸ਼ ਦੇ ਵਿੱਚ ਜਿਹੜੀ ਮਜ਼ਬੂਤ ਸਰਕਾਰ ਜਿਹੜੀ ਬਣਨ ਜਾ ਰਹੀ ਹੈ, ਬਦਲਾਅ ਦੇ ਨਾਂ ਤੇ ਲੋਕ ਜਿਹੜੇ ਆ ਖੜੇ ਹੋ ਗਏ ਨੇ ਪੂਰੇ ਭਾਰਤ 'ਚ। ਤੇ ਗੁਰਦਾਸਪੁਰ ਦੇ ਲੋਕਾਂ ਦੇ ਲਈ ਵੀ ਇੱਕ ਖੁਸ਼ਖਬਰੀ ਦੀ ਗੱਲ ਹੈਗੀ ਆ ਕਿ ਸਾਰੇ ਐਸਸੀ, ਬੀਸੀ, ਘੱਟ ਗਿਣਤੀਆਂ, ਸਿੱਖ, ਕਿਸਾਨ, ਮਜ਼ਦੂਰ ਸਭਨਾਂ ਨੇ ਮਿਲ ਕੇ ਆਪਣਾ ਪੜ੍ਹਿਆ ਲਿਖਿਆ ਵੈਲ ਐਜੂਕੇਟਡ ਓਨੈਸਟ ਲੀਡਰ ਜੋ ਕਿ ਯੋਗ ਆ, ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਵਜੋਂ ਖੜਾ ਕੀਤਾ ਡਾਕਟਰ Samuel Soni ਜੀ ਨੂੰ। ਬੜਾ ਭਰਵਾਂ ਹੁੰਗਾਰਾ ਮਿਲ ਰਿਹਾ, ਤੁਸੀਂ ਲਗਾਤਾਰ ਕਵਰ ਕਰ ਰਹੇ ਦਸ ਦਿਨ ਤੋਂ। ਥਾਂ ਥਾਂ ਤੇ ਕਿਸਾਨ ਵੀ ਭਰਵਾਂ ਹੁੰਗਾਰਾ ਦੇ ਨੇ, ਮਜ਼ਦੂਰ ਦੇ ਰਹੇ ਨੇ, ਸਾਰੇ ਵਰਗਾਂ ਦੇ ਲੋਕ। ਤੇ ਅੱਜ ਅੱਜ ਬਹੁਤ ਹੀ ਇੱਕ ਖੁਸ਼ੀ ਦਾ ਦਿਨ ਆ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਾਡੇ ਅਨਵਰ ਭਾਜੀ ਜੋ ਕਿ muslim ਭਾਈਚਾਰੇ ਨਾਲ ਸੰਬੰਧਿਤ ਨੇ, ਉਹਨਾਂ ਦੇ ਕੋਲ ਅਸੀਂ ਆਏ। ਉਹਨਾਂ ਨੇ ਅੱਜ ਡਾਕਟਰ Samuel Soni ਜੀ ਨੂੰ muslim ਭਾਈਚਾਰੇ ਵੱਲੋਂ ਜਿਹੜਾ ਸਮਰਥਨ ਦਿੱਤਾ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਔਰ ਅਸੀਂ ਉਹਨਾਂ ਨੂੰ ਇੱਕ ਭਰੋਸਾ ਦਿਵਾਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜੀ ਸਭ ਤੋਂ ਬੜੀ ਗੱਲ ਕੀ ਹੁੰਦੀ ਹੈ ਕਿ ਜਦੋਂ ਤੁਹਾਨੂੰ ਕੋਈ ਸਮਰਥਨ ਮਿਲਦਾ ਨਾ, ਉਹਦੇ ਵਿੱਚ ਉਸ ਭਾਈਚਾਰੇ ਨੂੰ ਇੱਕ ਵਿਸ਼ਵਾਸ ਦਿਵਾਉਣਾ ਹੁੰਦਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਵਾਅਦਾ ਕਰਦੇ ਹਾਂ muslim ਭਾਈਚਾਰੇ ਨਾਲ ਗੁਰਦਾਸਪੁਰ ਦੇ ਕਿ ਮਸੀਹ ਭਾਈਚਾਰਾ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜਾ, ਦਿਨ ਹੋਵੇ ਰਾਤ ਹੋਵੇ, ਜਦੋਂ ਮਰਜ਼ੀ ਸਾਨੂੰ ਯਾਦ ਕਰੋ। ਸਾਡੇ ਨੌਜਵਾਨ, ਸਾਡਾ ਜਿੰਨਾ ਵੀ ਭਾਈਚਾਰਾ, ਉਹ ਤੁਹਾਡੇ ਨਾਲ ਦੀਵਾਰ ਬਣ ਕੇ ਖੜੇਗਾ, ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਉਣ ਦਿੱਤੀ ਜਾਏਗੀ। ਇਹ ਸਾਡਾ ਵਾਅਦਾ, ਕਿਉਂਕਿ ਅਸੀਂ ਝੂਠੀਆਂ ਗਰੰਟੀਆਂ ਨਹੀਂ ਦੇਣ ਵਾਲੇ ਕਿ ਜੀ ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤਿਆਂ 'ਚ ਆ ਜਾਊ, ਦੋ ਕਰੋੜ ਨੌਕਰੀਆਂ ਮਿਲ ਜਾਣਗੀਆਂ ਜਾਂ ਮਹਿਲਾਵਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਆ ਜਾਊ। ਇਹ ਸਭ ਜੁਮਲੇ ਹੁੰਦੇ ਨੇ। ਇਹ ਸਾਡੇ ਸਾਡਾ ਭਾਈਚਾਰਾ, ਸਾਡਾ ਆਪਸੀ ਪ੍ਰੇਮ ਆ। ਨੌ ਅਗਸਤ ਪੰਜਾਬ ਬੰਦ ਦੇ ਵਿੱਚ ਜਦੋਂ ਮਨੀਪੁਰ ਦੇ ਵਿੱਚ ਸਾਡੀਆਂ ਭੈਣਾਂ ਨੂੰ ਨਿਰਵਸਤਰ ਕਰਕੇ ਘੁਮਾਇਆ, ਪੰਜਾਬ ਦੇ ਵਿੱਚ muslim ਭਾਈਚਾਰੇ ਨੇ ਸਭ ਤੋਂ ਵੱਧ ਨੌ ਅਗਸਤ ਪੰਜਾਬ ਬੰਦ ਯੋਗਦਾਨ ਦਿੱਤਾ। ਉਹ ਸਾਨੂੰ ਭੁੱਲਿਆ ਨਹੀਂ ਆ, ਉਹ ਸਾਡੇ ਤੇ ਕਰਜ਼ ਆ muslim ਭਾਈਚਾਰੇ ਦਾ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ। ਅਸੀਂ ਵੀ ਹਮੇਸ਼ਾ ਕਰਜ਼ ਉਤਾਰਨ ਦੇ ਲਈ ਇਹਨਾਂ ਦੇ ਨਾਲ ਖੜਾਂਗੇ। ਸੋ ਮੈਂ ਅੱਜ ਯਕੀਨ ਦਵਾਉਂਦਾ ਸਾਡੀ ਸੀ ਐਨ ਐਫ ਦੀ ਪੂਰੀ ਟੀਮ, ਸਾਡੇ ਕੈਂਡੀਡੇਟ ਡਾਕਟਰ Samuel Soni, ਕਿ ਕਦੀ ਵੀ ਕੋਈ ਤੁਹਾਨੂੰ ਮੁਸ਼ਕਲ ਆਉਂਦੀ ਆ, ਕੋਈ ਪਰੇਸ਼ਾਨੀ ਆਉਂਦੀ ਆ, ਸਾਨੂੰ ਯਾਦ ਕਰੋ, ਅਸੀਂ ਤੁਹਾਡੇ ਕੋਲ ਉਸੇ ਵੇਲੇ ਪਹੁੰਚਾਂਗੇ। ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਣ ਲੱਗਾ, ਅਸੀਂ ਇਨਜਸਟਿਸ ਨਹੀਂ ਹੋਣ ਦੇਣੀ ਘੱਟ ਗਿਣਤੀਆਂ ਨਾਲ। ਪਹਿਲੋਂ ਵੀ ਖੜੇ ਸੀ, ਅੱਜ ਵੀ ਖੜੇ ਹਾਂ, ਆਉਂਦੇ ਟਾਈਮ 'ਚ ਵੀ ਖੜੇ ਹਾਂ। ਬਸ ਇਹਨਾਂ ਨੂੰ ਅਪੀਲ ਕਰਦੇ ਹਾਂ, ਸਾਡੀ ਇਹਨਾਂ ਨੂੰ ਅਪੀਲ ਆ ਕਿ ਇੱਕ ਦਸੰ ਇੱਕ ਇੱਕ ਜੂਨ ਨੂੰ ਜੋ ਈ ਵੀ ਐਮ ਦਾ ਬਟਨ ਆ, ਦੂਜੀ ਮਸ਼ੀਨ ਤੇ ਵੀਹ ਨੰਬਰ ਉੱਤੇ ਗੈਸ ਸਿਲੰਡਰ ਦਾ ਨਿਸ਼ਾਨ ਆ, ਬਸ ਉਹ ਬਟਨ ਹੀ ਦੱਬਣਾ।
ਆਪਣੇ ਭਰਾ ਦਾ ਬਟਨ ਦੱਬੋ, ਇੱਕ ਇੱਕ ਵੋਟ ਪਾਓ। ਤਾਂ ਸਾਡੀ ਵੋਟ ਕੀਮਤੀ ਬਹੁਤ ਹੈ, ਕਿਉਂਕਿ ਅਸੀਂ ਘੱਟ ਗਿਣਤੀ ਹਾਂ। ਘੱਟ ਗਿਣਤੀ ਜਿਹੜੇ ਆ, ਉਹਨਾਂ ਨੂੰ ਇੱਕ ਹੋਣਾ ਚਾਹੀਦਾ ਤੇ ਆਪਣੀ ਵੋਟ ਪਾਓ, ਡਾਕਟਰ Samuel Soni ਨੂੰ ਜਿਤਾਓ। ਤੁਹਾਡੀ ਆਵਾਜ਼ ਬਣਨਗੇ, ਪੰਜਾਬ ਦੀ ਆਵਾਜ਼ ਬਣਨਗੇ, ਪੰਜਾਬ ਦੇ ਗਰੀਬਾਂ ਦੀ, ਪੰਜਾਬ ਦੇ ਘੱਟ ਗਿਣਤੀਆਂ ਦੀ ਆਵਾਜ਼ ਬਣਨਗੇ। ਇੰਨੀ ਅਪੀਲ ਕਰਦਾ ਹੈ, ਅਸੀਂ ਆਸ ਕਰਦੇ ਹਾਂ ਕਿ ਇਹ ਭਾਈਚਾਰਾ ਹੋਰ ਵੀ ਆਉਂਦੇ ਦਿਨਾਂ 'ਚ ਮਜ਼ਬੂਤ ਹੋਏਗਾ। Thank you.
ਬਿਲਕੁਲ ਜੀ, ਬਹੁਤ ਧੰਨਵਾਦ ਕਰਦੇ ਹਾਂ। ਜਿੱਦਾਂ ਆਪਾਂ ਸ਼ੁਰੂ ਤੋਂ ਦੱਸਦੇ ਆ ਰਹੇ ਹਾਂ ਕਿ ਮੈਂ S C, B C, O B C minorities ਦਾ ਉਮੀਦਵਾਰ ਹਾਂ ਔਰ ਅੱਜ ਖੁਸ਼ੀ ਦਾ ਕੋਈ ਕੰਢਾ ਨਹੀਂ ਸੀ, ਖੁਸ਼ੀ ਦੀ ਕੋਈ ਜਗ੍ਹਾ ਨਹੀਂ ਸੀ, ਕਿਉਂਕਿ ਜਦੋਂ ਅੱਜ ਸਾਡੇ ਬਹੁਤ ਹੀ ਪਿਆਰੇ ਭਾਈ ਤਨਵੀਰ ਜੀ ਨੇ ਸਾਨੂੰ ਬੜਾ ਪਿਆਰ, ਮਹਿਮਾਨ ਨਵਾਜ਼ੀ ਔਰ ਇਸਤਕਬਾਲ ਕੀਤਾ ਹੈ, ਮੈਂ ਉਹਦਾ ਧੰਨਵਾਦ ਕਰਦਾ ਹਾਂ ਔਰ ਇਹਨਾਂ ਮੇਰੇ ਤੇ ਭਰੋਸਾ ਕੀਤਾ ਹੈ ਔਰ ਮੈਂ ਇਹਨਾਂ ਦਾ ਭਰੋਸਾ ਨਹੀਂ ਟੁੱਟਣ ਦੇਵਾਂਗਾ। ਔਰ ਜੋ ਵੀ ਡਿਮਾਂਡਸ ਨੇ ਕਮਿਊਨਿਟੀ ਦੀਆਂ, ਔਰ ਇਹਨਾਂ ਅੱਜ ਇੱਕ ਵੱਡੀ ਭਾਈਚਾਰਕ ਸਾਂਝ ਦਾ ਜਿਹੜਾ ਇੱਕ ਸੰਦੇਸ਼ ਦਿੱਤਾ ਹੈ ਔਰ ਮੈਂ ਈਮਾਨ ਦਵਾਉਣਾ, ਮੈਂ ਵਿਸ਼ਵਾਸ ਦਵਾਉਣਾ ਕਿ ਮੈਂ ਤੁਹਾਡੇ ਨਾਲ ਦਿਨ ਰਾਤ ਖੜਾ ਰਵਾਂਗਾ ਔਰ ਹਰ ਲੋੜ ਨੂੰ, ਹਰ ਜ਼ਰੂਰਤ ਨੂੰ ਪੂਰਾ ਕਰਾਂਗਾ। ਔਰ ਜਿੱਦਾਂ ਮੈਂ ਲੋਕ ਸਭਾ 'ਚ ਪਹੁੰਚਦਾ, ਜੋ ਵੀ ਬਣਦਾ ਮਾਣ ਸਤਿਕਾਰ ਹੈ ਮੁਸਲਿਮ ਭਾਈਚਾਰੇ ਲਈ, ਮੈਂ ਜ਼ਰੂਰ ਉਹਦੀ ਗੱਲ ਕਰਾਂਗਾ ਜੀ।
ਭਾਜੀ, ਅਖੀਰ ਵਿੱਚ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਆਪਣੇ ਵੋਟਰਾਂ ਸਪੋਰਟਰਾਂ ਨੂੰ?
ਮੈਸੇਜ ਇਹੀ ਹੈ ਕਿ ਅਸੀਂ ਜਿਸ ਤਰ੍ਹਾਂ ਤੁਸੀਂ ਅੱਜ ਬੜਾ ਵੱਡਾ ਸੰਦੇਸ਼ ਦਿੱਤਾ ਹੈ, ਤਨਵੀਰ ਜੀ ਗੁਰਦਾਸਪੁਰ ਤੋਂ ਨੇ ਔਰ ਬੜੇ ਲੰਮੇ ਸਮੇਂ ਤੋਂ ਆਪਣੇ ਵਪਾਰਿਕ ਹਿੱਸੇ 'ਚ ਕੰਮ ਕਰ ਰਹੇ ਨੇ, ਵਪਾਰ ਦਾ ਕੰਮ ਕਰ ਰਹੇ ਨੇ ਔਰ ਇਹਨਾਂ ਅੱਜ ਸਾਨੂੰ ਪਿਆਰ ਦੇ ਕੇ ਇੱਕ ਵੱਡੀ ਭਾਈਚਾਰਕ ਸਾਂਝ ਦਾ ਸੰਦੇਸ਼ ਦਿੱਤਾ ਹੈ ਔਰ ਇੱਕ ਵੱਡਾ ਮੈਸੇਜ ਗਿਆ ਹੈ ਕਿ ਹੁਣ ਇਹ ਸਾਰੇ ਭਾਈਚਾਰੇ, ਸਾਰੇ ਮਿਨੋਰਟੀਜ਼ ਇੱਕ ਮੰਚ ਤੇ ਨੇ, ਇਕੱਠੇ ਨੇ ਔਰ ਇੱਕ ਬਦਲਾਵ ਚਾਹੁੰਦੇ ਨੇ। ਔਰ ਇਹ ਜ਼ਰੂਰ ਇਹਨਾਂ ਆਸ਼ਵਾਸਨ ਦਿੱਤਾ ਅੱਜ ਕਿ ਇੱਕ ਤਰੀਕ ਨੂੰ ਇਹ Samuel Soni ਨੂੰ ਔਰ ਸਿਲੰਡਰ ਨੂੰ ਵੋਟ ਦੇਣਗੇ ਔਰ ਮਿਨੋਰਟੀ ਦਾ ਜਿਹੜਾ ਕੈਂਡੀਡੇਟ Samuel Soni, ਉਹਨੂੰ ਲੋਕ ਸਭਾ 'ਚ ਪਹੁੰਚਾਉਣਗੇ। ਮੈਂ ਧੰਨਵਾਦ ਕਰਦਾ, ਦਿਲ ਤੋਂ ਸ਼ੁਕਰ ਕਰਦਾ ਜੀ, ਧੰਨਵਾਦ ਕਰਦਾ।
ਮੈਂ ਬੱਬਾ ਗਿੱਲ ਧਾਰੀਵਾਲ ਤੋਂ, ਸੀਐਨਐਫ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ। ਮੈਂ ਜਿੰਨੇ ਵੀ ਇੱਥੇ ਆਪਣੇ ਭਾਈਚਾਰਕ ਸਾਂਝ ਦੇ ਮੁਸਲਮਾਨ ਭਾਈਚਾਰਾ ਗੁਰਦਾਸਪੁਰ ਦਾ, ਇਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਨਾ ਔਰ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਮੈਂ ਸ਼ੁਕਰ ਕਰਨਾ ਵੀ ਇਹਨਾਂ ਨੇ ਸਾਡਾ ਡਾਕਟਰ Samuel Soni ਨੂੰ ਸਮਰਥਨ ਦਿੱਤਾ। ਔਰ ਅਸੀਂ ਪਹਿਲਾਂ ਵੀ ਸਟੇਜਾਂ ਦੇ ਉੱਤੇ ਆਖਦੇ ਹੁੰਦੇ ਹਾਂ ਵੀ ਇਹ ਭਾਈਚਾਰਕ ਸਾਂਝ ਆ ਜਿਹੜੀ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਆ ਸਾਰੇ ਭਾਈ ਭਾਈ। ਉਹ ਅੱਜ ਅਸੀਂ ਸਾਬਤ ਕਰਨ ਜਾ ਰਹੇ ਆ ਔਰ ਸਾਡੇ ਭਰਾ ਨੇ ਵੀ ਇਹ ਸਾਬਤ ਕਰ ਦਿੱਤਾ ਵੀ ਇਹ ਭਾਈਚਾਰਕ ਸਾਂਝ ਬਣਾ ਕੇ ਰੱਖਦੇ ਨੇ, ਉਹ ਹਰ ਇੱਕ ਕੌਮ ਦਾ ਸਤਿਕਾਰ ਕਰਦੇ ਨੇ। ਇਸ ਕਰਕੇ ਅਸੀਂ ਅੱਜ ਡਾਕਟਰ Samuel Soni ਦੀ ਕੰਪੇਨ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਗੁਰਦਾਸਪੁਰ ਦੇ ਵਿੱਚ ਮੁਸਲਿਮ ਭਾਈਚਾਰੇ ਦਾ, ਔਰ ਅਸੀਂ ਇਹਨਾਂ ਦਾ ਧੰਨਵਾਦ ਕਰਨੇ ਹਾਂ ਜੋ ਕਿ ਇਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਪਹਿਲੀ ਤਰੀਕ ਵਾਲੇ ਦਿਨ ਚੋਣ ਨਿਸ਼ਾਨ ਗੈਸ ਸਿਲੰਡਰ ਦੇ ਉੱਤੇ ਮੋਹਰਾਂ ਲਾ ਕੇ ਡਾਕਟਰ Samuel Soni ਨੂੰ ਜਿਤਾਵਾਂਗੇ। ਔਰ ਨਾਲ ਹੀ ਅਸੀਂ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦੇ ਹਾਂ, ਇਹ ਭਾਈਚਾਰਕ ਸਾਂਝ ਆ ਜਿਹੜੀ ਸਾਰੇ ਹੀ ਲੋਕਾਂ ਨੂੰ ਚਾਹੀਦਾ ਬਣਾ ਕੇ ਰੱਖਣੀ ਚਾਹੀਦੀ ਆ, ਜੋ ਕਿ ਸਾਨੂੰ ਪਤਾ ਲੱਗਦਾ ਆ ਵੀ ਕੁਝ ਸ਼ਰਾਰਤੀ ਅਨਸਰ ਮੁਸਲਿਮ ਭਾਈਚਾਰੇ ਨੂੰ, ਕ੍ਰਿਸਚਨ ਭਾਈਚਾਰੇ ਨੂੰ ਤੰਗ ਕਰਦੇ ਆ। ਅਸੀਂ ਪਰ ਮੁਸਲਿਮ ਭਾਈਚਾਰੇ ਨਾਲ ਵੀ ਦਿਨ ਰਾਤ ਖਲੋਤੇ ਆ। ਜਦੋਂ ਵੀ ਸਾਨੂੰ ਇਹ ਭਾਈਚਾਰਕ ਸਾਂਝ ਆਵਾਜ਼ ਦੇਗੀ, ਭਾਵੇਂ ਦਿਨ ਹੋਏ ਭਾਵੇਂ ਰਾਤ, ਅਸੀਂ ਉਸੇ ਵੇਲੇ ਗੁਰਦਾਸਪੁਰ ਦੇ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ ਜੀ।
Bureau report, Daily News Punjabi.